ਕਿਸੇ ਪੇਸ਼ੈਂਟ ਨੂੰ ਕੁਝ ਹੋ ਜਾਂਦਾ ਤਾਂ ਡੀਸੀ ਸਾਹਿਬ ਤੁਰੰਤ ਪਹੁੰਚ ਜਾਂਦੇ ਨੇ, ਲੇਕਿਨ ਕਿਸੇ ਮੁਲਾਜ਼ਮ ਦੇ ਘਰੇ ਆਟਾ ਹੈ ਖਾਣ ਨੂੰ, ਦੁੱਧ ਹੈ, ਇਹ ਕਿਸੇ ਕਦੀ ਕੋਈ ਕਰਮਚਾਰੀ, ਕੋਈ ਅਧਿਕਾਰੀ ਨਹੀਂ ਪੁੱਛਦਾ, ਕਿਉਂਕਿ 4500 ਰੁਪਏ 'ਚ ਘਰ ਦਾ ਗੁਜ਼ਾਰਾ ਕਰਨਾ ਵੀ ਬਹੁਤ ਔਖਾ ਹੋਇਆ ਪਿਆ ਔਰ ਲੋਕ ਇੰਨੇ ਜ਼ਿਆਦਾ ਦੁਖੀ ਹੈ, ਬੱਚਿਆਂ ਦੀ ਫੀਸਾਂ ਤੱਕ ਨਹੀਂ ਦਿੱਤੀਆਂ ਜਾ ਰਹੀਆਂ ਔਰ ਸਾਰੇ ਕੱਚੇ ਕਰਮਚਾਰੀ ਔਰ ਕੰਮ ਦਾ ਸਾਰਾ ਭਾਰ ਵੀ ਕੱਚੇ ਕਰਮਚਾਰੀਆਂ ਤੇ ਹੈ।
ਇਹ ਉਹ ਕੱਚੇ ਮੁਲਾਜ਼ਮ ਨੇ ਜਿਨ੍ਹਾਂ ਨੇ ਕੋਵਿਡ ਦੇ ਵਿੱਚ ਆਪਣਾ ਪਰਿਵਾਰ, ਆਪਣਾ ਆਪ ਨਾ ਦੇਖਦੇ ਹੋਏ ਤੇ ਉਹ ਡਾਕਟਰ ਜਿਹੜੇ ਪੱਕੇ ਨੇ ਉਹਨਾਂ ਦੀ ਜਗ੍ਹਾ ਤੇ ਵੀ ਡਿਊਟੀਆਂ ਕੀਤੀਆਂ।
ਕੱਚੇ ਕਰਮਚਾਰੀ ਜਿਨ੍ਹਾਂ ਦੀ ਤਨਖਾਹਾਂ ਵੀ ਰੁਕੀਆਂ, ਉਹਨਾਂ ਨੂੰ ਪੱਕਾ ਕਰਨਾ ਚਾਹੀਦਾ। ਉਹ ਆਪ ਸਰਕਾਰ ਕਹਿਣਗੇ, ਆਮ ਆਦਮੀ ਪਾਰਟੀ ਸਰਕਾਰ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਖੁਦ ਲੋਕ ਕਹਿਣਗੇ, ਤੁਹਾਨੂੰ ਬੋਰਡਾਂ ਤੇ ਦੱਸਣ ਦੀ ਲੋੜ ਨਹੀਂ ਅੱਜ। ਤੇ ਡੀਸੀ ਦੀ ਤਨਖਾਹ ਕਿਉਂ ਨਹੀਂ ਰੋਕੀ ਜਾਂਦੀ? ਪੁਲਿਸ ਕਮਿਸ਼ਨਰ ਦੀ ਤਨਖਾਹ ਕਿਉਂ ਨਹੀਂ ਰੋਕੀ ਜਾਂਦੀ? ਉਹਨਾਂ ਦੀ ਪਹਿਲੀ ਤਰੀਕ ਤਨਖਾਹ ਬਣ ਸਕਦੀ ਹੈ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਪਹਿਲੀ ਤਰੀਕ ਜੇ ਉਹਨਾਂ ਦੀ ਤਨਖਾਹ ਆ ਸਕਦੀ ਹੈ ਤਾਂ 4500 ਮਿਲਣ ਵਾਲਿਆਂ ਦੀ ਤਨਖਾਹ ਕਿਉਂ ਨਹੀਂ ਆ ਸਕਦੀ? ਉਹਨਾਂ ਲਈ ਕਾਨੂੰਨ ਵੱਖਰਾ ਕਿਉਂ?
4500, 6500 ਅੱਜ ਕੱਲ ਘਰ ਨਹੀਂ ਚੱਲਦਾ। ਇੱਕ ਸਕੂਲ ਦੀ ਜਿਹੜੀ ਫੀਸ ਆ ਉਹ 10 ਤੋਂ 15,000 ਰੁਪਇਆ ਫੀਸ ਆ ਵੀ ਜਿਹੜੀ ਪੇ ਕਰਦੇ ਨੇ ਮਾਪੇ, ਤੇ ਸੋ ਇਹਨਾਂ ਦਾ ਯਾਰ ਘਰ ਕਿੱਥੋਂ ਚੱਲਣਾ? ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। Ludhiana ਦੇ Civil Hospital ਦੇ ਵਿੱਚ ਕੱਚੇ ਮੁਲਾਜ਼ਮਾਂ ਦੇ ਵੱਲੋਂ ਜਿਹੜੇ ਕਿ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਨੇ। ਮਾਮਲਾ ਜਾਣ ਲੈਂਦੇ ਹਾਂ ਕੀ ਮੰਗ ਪੱਤਰ ਦੇਣ ਆਏ ਨੇ, ਕੀ ਐਸੀ ਮਜਬੂਰੀਆਂ ਹੋ ਗਈਆਂ। ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਰਾਜਕੁਮਾਰ ਹੈ ਜੀ, ਮੈਂ ਯੂਜ਼ਰ ਚਾਰਜਸ ਮੁਲਾਜ਼ਮ ਸੰਘਰਸ਼ ਕਮੇਟੀ Civil Hospital Ludhiana ਦਾ ਪ੍ਰਧਾਨ ਹਾਂ ਸਰ।
ਸਰ ਰਾਜ ਜੀ, ਕੀ ਹੋ ਗਿਆ ਅੱਜ ਮੰਗ ਪੱਤਰ ਦੇਣ ਆਏ ਹੋ ਤੁਸੀਂ? ਮੁਲਾਜ਼ਮ ਹੋ ਸਿਵਲ ਹਸਪਤਾਲ ਦੇ, ਸਾਰਾ ਦੇਖਭਾਲ ਤੁਸੀਂ ਕਰਦੇ ਹੋ, ਕੀ ਕਾਰਨ ਕੀ ਹੋ ਗਿਆ?
ਸਰ, ਕਾਰਨ ਇਹ ਹੈ ਕਿ ਪਿਛਲੇ 2 ਮਹੀਨਿਆਂ ਦੇ ਜਿਹੜੀ ਸੈਲਰੀ ਅੱਜ 2 ਤਰੀਕ ਹੋ ਗਈ ਹੈ, ਅਕਤੂਬਰ ਤੇ ਨਵੰਬਰ ਦੀ ਸੈਲਰੀ ਜਿਹੜੀ ਹਾਲੇ ਤੱਕ ਨਹੀਂ ਮਿਲੀ ਸੀ। ਚਲੋ ਉਸ ਦੇ ਖਿਲਾਫ ਉਸ ਦੇ ਲਈ ਅਸੀਂ ਅਰਧ ਨਗਨ ਪ੍ਰਦਰਸ਼ਨ ਕਰਨਾ ਸੀ, ਲੇਕਿਨ ਤੁਹਾਡੇ ਸਾਰੇ ਦੇ ਮੀਡੀਆ ਦੇ ਸਹਿਯੋਗ ਦੇ ਨਾਲ ਜਿਹੜੀ ਸੈਲਰੀ ਦਾ ਉਹ ਤਾਂ ਮਸਲਾ ਸੌਰਟ ਆਊਟ ਹੋ ਗਿਆ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਜਿਹੜੀ ਤਨਖਾਹ ਉਹ ਡੀਸੀ ਰੇਟ ਘੱਟੋ ਘੱਟ ਮਿਲਣੀ ਚਾਹੀਦੀ, ਇਹ ਵੀ ਸਾਡੀ ਮੰਗ ਹੈ। ਔਰ ਹੋਰ ਕਈ ਮੰਗਾਂ ਨੇ, ਜਿੱਦਾਂ ਜਿਹੜੇ ਕੱਚੇ ਕਰਮਚਾਰੀ ਉਹਨਾਂ ਦੇ I card ਹੈ ਨਹੀਂ, ਉਹਨਾਂ ਨੂੰ ਛੁੱਟੀ ਕਰਨ ਤੇ ਪੈਸੇ ਕੱਟੇ ਜਾਂਦੇ ਨੇ, ਇੱਦਾਂ ਦੀ ਕਈ ਮੰਗਾਂ ਨੇ। ਅਸੀਂ ਸਰਕਾਰ ਨੂੰ ਆਪਣੀਆਂ ਮੰਗਾਂ ਪਹੁੰਚਾਉਣ ਆਏ ਹਾਂ ਡੀਸੀ ਸਾਹਿਬ ਦੇ ਥਰੂ। ਸਾਨੂੰ ਉਮੀਦ ਹੈ ਡੀਸੀ ਸਾਹਿਬ ਸਾਡੀ ਜ਼ਰੂਰ ਸੁਣਨਗੇ।
ਪਿਛਲੇ ਕੁਝ ਦਿਨਾਂ ਪਹਿਲਾਂ ਜਿਹੜਾ ਕੀ ਹੈ ਹੈਲਥ ਮਿਨਿਸਟਰ ਵੀ ਆਏ ਸੀਗੇ, ਉਹਨਾਂ ਦੇ ਨਾਲ ਮੀਟਿੰਗ ਹੋਈ, ਸਾਰੀ ਪ੍ਰੈਸ ਕਾਨਫਰੰਸ ਵੀ ਕੀਤੀ, ਮੀਡੀਆ ਨਾਲ ਗੱਲਬਾਤ ਵੀ ਕੀਤੀ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿੰਨੇ ਵੀ ਹੋਰ ਸਟਾਫ ਹੈ ਸਟਾਫ ਲਿਆਓ, ਤੇ ਤੁਸੀਂ ਅੱਜ ਇੱਥੇ ਮੰਗ ਪੱਤਰ ਲੈ ਕੇ ਆਏ ਹੋ।
ਬਿਲਕੁਲ, ਸਿਹਤ ਮੰਤਰੀ ਸਾਹਿਬ ਆਏ ਸੀ, ਵਿਜ਼ਿਟ ਕਰਦੇ ਨੇ, ਉਹ ਮਰੀਜ਼ਾਂ ਨੂੰ ਤਾਂ ਉਹਨਾਂ ਦੀ ਮੁਸ਼ਕਲਾਂ ਪੁੱਛਦੇ ਨੇ, ਲੇਕਿਨ ਕਿਸੇ ਵੀ ਅਧਿਕਾਰੀ ਨੇ, ਚਾਹੇ ਉਹ ਡਾਇਰੈਕਟਰ ਸਾਹਿਬ ਵੀ ਆਉਂਦੇ ਰਹਿੰਦੇ, ਸਿਹਤ ਮੰਤਰੀ ਸਾਹਿਬ ਆਉਂਦੇ ਆ ਜਾਂ ਹੋਰ ਡੀਸੀ ਸਾਹਿਬ ਆਉਂਦੇ ਨੇ, ਉਹਨਾਂ ਨੇ ਕਦੇ ਵੀ ਕਿਸੇ ਕੱਚੇ ਕਰਮਚਾਰੀ ਤੋਂ ਨਹੀਂ ਪੁੱਛਿਆ ਕਿ ਤੈਨੂੰ ਕੋਈ ਮੁਸ਼ਕਿਲ ਹੈ।
ਅਗਰ ਕਿਸੇ ਪੇਸ਼ੈਂਟ ਨੂੰ ਕੁਝ ਹੋ ਜਾਂਦਾ ਤਾਂ ਡੀਸੀ ਸਾਹਿਬ ਤੁਰੰਤ ਪਹੁੰਚ ਜਾਂਦੇ ਨੇ, ਲੇਕਿਨ ਕਿਸੇ ਮੁਲਾਜ਼ਮ ਦੇ ਘਰੇ ਆਟਾ ਹੈ ਖਾਣ ਨੂੰ, ਦੁੱਧ ਹੈ, ਇਹ ਕਿਸੇ ਕਦੇ ਕੋਈ ਕਰਮਚਾਰੀ, ਕੋਈ ਅਧਿਕਾਰੀ ਨਹੀਂ ਪੁੱਛਦਾ, ਚਾਹੇ ਹੈਲਥ ਮਿਨਿਸਟਰ, ਚਾਹੇ। ਸਾਡੀਆਂ ਬਹੁਤ ਸਾਰੀਆਂ ਮੁਸ਼ਕਲਾਂ ਨੇ, ਕਿਉਂਕਿ 4500 ਰੁਪਏ 'ਚ ਘਰ ਦਾ ਗੁਜ਼ਾਰਾ ਕਰਨਾ ਵੀ ਬਹੁਤ ਔਖਾ ਹੋਇਆ ਪਿਆ ਔਰ ਲੋਕ ਇੰਨੇ ਜ਼ਿਆਦਾ ਦੁਖੀ ਹੈ, ਬੱਚਿਆਂ ਦੀ ਫੀਸਾਂ ਤੱਕ ਨਹੀਂ ਦਿੱਤੀਆਂ ਜਾ ਰਹੀਆਂ ਔਰ ਸਾਰੇ ਕੱਚੇ ਕਰਮਚਾਰੀ ਔਰ ਕੰਮ ਦਾ ਸਾਰਾ ਭਾਰ ਵੀ ਕੱਚੇ ਕਰਮਚਾਰੀਆਂ ਤੇ ਹੈ, ਜਿਹਦੇ ਕਰਕੇ ਸਾਨੂੰ ਦੁਖੀ ਹੋ ਕੇ ਅੱਜ ਸਿਵਲ ਹਸਪਤਾਲ ਇੱਥੇ ਆਉਣਾ ਪਿਆ ਡੀਸੀ ਸਾਹਿਬ ਕੋਲ।
ਕਿੰਨੇ ਕੁ ਕੱਚੇ ਕਰਮਚਾਰੀ ਇੱਥੇ ਅੰਦਰ ਕੰਮ ਕਰਦੇ ਨੇ ਸਿਵਲ ਹਸਪਤਾਲ ਦੇ ਵਿੱਚ?
ਤੇ 80 ਤੋਂ 90 ਕੱਚੇ ਕਰਮਚਾਰੀ ਜਿਹੜੇ ਕੰਮ ਕਰਦੇ ਨੇ, ਉਹ ਸਾਰਾ ਕੰਮ ਦਾ ਭਾਰ ਜਿਹੜਾ ਕੱਚੇ ਕਰਮਚਾਰੀਆਂ ਤੇ ਹੀ ਪੈ ਰਿਹਾ, ਕਿਉਂਕਿ ਰੈਗੂਲਰ ਸਟਾਫ ਜਿਹੜਾ 30% ਹੀ ਆ ਔਰ 30% ਮੁਲਾਜ਼ਮ ਜਿਹੜੇ ਆ ਉਹ ਕੋਈ ਵੀ ਡਬਲ ਡਿਊਟੀ ਨਹੀਂ ਕਰਦਾ ਔਰ ਸਾਡੀਆਂ ਡਬਲ ਡਿਊਟੀਆਂ ਵੀ ਸਾਨੂੰ ਕਹਿਣ ਨੂੰ ਕਰਦੇ ਆ, ਅਸੀਂ ਕਰਦੇ ਆ, ਕਿਉਂਕਿ ਸਾਡਾ ਕੰਮ ਕਰਨ ਦਾ ਬਹੁਤ ਜਜ਼ਬਾ ਹੈ, ਸਾਰੇ ਬਹੁਤ ਮਿਹਨਤ ਨਾਲ ਆਪਣੀ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ।
ਜੇਕਰ ਗੱਲ ਕਰੀਏ Ludhiana ਦੇ ਮਹਾਨਗਰ ਦੀ, ਸਿਵਲ ਹਸਪਤਾਲ ਇਕਲੌਤਾ ਸਿਵਲ ਹਸਪਤਾਲ ਹੈ, ਸਰਕਾਰੀ ਹਸਪਤਾਲ ਹੈ, ਜਿੱਥੇ ਹਰ ਇੱਕ ਵਿਅਕਤੀ ਨੇ ਆਉਣਾ, ਹਰ ਇੱਕ ਵਿਅਕਤੀ ਨੇ ਆਪਣਾ ਉਪਚਾਰ ਕਰਾਉਣਾ ਇੱਥੇ ਆ ਕੇ।
ਮੈਂ ਪਹਿਲਾਂ ਹੀ ਦੱਸਿਆ ਹੈਗਾ, ਤੁਹਾਡੇ ਚੈਨਲ ਰਾਹੀਂ ਦੱਸਿਆ ਕਿ 40 ਲੱਖ ਦੀ ਆਬਾਦੀ ਲੁਧਿਆਣੇ ਸ਼ਹਿਰ ਦੀ ਹੈ, ਇੱਕੋ ਹੀ ਹਸਪੀਟਲ ਹੈ ਔਰ ਉਸ ਹਸਪੀਟਲ 'ਚ 30% ਮੁਲਾਜ਼ਮ ਕੱਚੇ ਹੈ, ਤਾਂ ਤੁਸੀਂ ਸੋਚ ਸਕਦੇ ਹੋ ਸਰਕਾਰ ਦਾ ਸਿਹਤ ਮਾਡਲ ਕੀ ਹੈ। ਸੋ ਕਿਤੇ ਨਾ ਕਿਤੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਜਿਹੜੇ ਮੁਲਾਜ਼ਮ ਕੰਮ ਕਰ ਰਹੇ ਨੇ ਸਾਲਾਂ ਤੋਂ, ਉਹਨਾਂ ਨੂੰ ਰੈਗੂਲਰ ਕਰਨਾ ਚਾਹੀਦਾ ਹੈ। ਤੇ ਮੈਂ ਸਰਕਾਰ ਨੂੰ ਆਪ ਜੀ ਦੇ ਚੈਨਲ ਰਾਹੀਂ ਬੇਨਤੀ ਕਰਦਾ ਵਾਂ ਕਿ ਜਿਹੜੇ ਵੱਡੇ ਵੱਡੇ ਬੋਰਡ ਲਾਏ ਨੇ, ਸਰਕਾਰ ਨੂੰ ਉਹ ਬੋਰਡਾਂ ਤੇ ਪੈਸਾ ਲਾਉਣ ਦੀ ਜਗ੍ਹਾ ਕੱਚੇ ਕਰਮਚਾਰੀ ਜਿਨ੍ਹਾਂ ਦੀ ਤਨਖਾਹਾਂ ਵੀ ਰੁਕੀਆਂ, ਉਹਨਾਂ ਨੂੰ ਪੱਕਾ ਕਰਨਾ ਚਾਹੀਦਾ। ਉਹ ਆਪ ਸਰਕਾਰ ਕਹਿਣਗੇ, ਆਮ ਆਦਮੀ ਪਾਰਟੀ ਸਰਕਾਰ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਖੁਦ ਲੋਕ ਕਹਿਣਗੇ। ਤੁਹਾਨੂੰ ਬੋਰਡਾਂ ਤੇ ਦੱਸਣ ਦੀ ਲੋੜ ਨਹੀਂ ਅੱਜ, ਕਿਉਂਕਿ ਜਿਹੜੇ ਬੋਰਡ ਆ ਕਰੋੜਾਂ ਰੁਪਏ ਦੇ, ਅਰਬਾਂ ਰੁਪਏ ਦੇ ਜਨਤਾ ਦੇ ਟੈਕਸਾਂ ਦੇ ਪੈਸੇ ਆ। ਉਹ ਜਨਤਾ ਦੇ ਟੈਕਸਾਂ ਦਾ ਪੈਸਾ ਸਦਉਪਯੋਗ ਤਾਂ ਹੀ ਹੋਏਗਾ ਜੇ ਤੁਸੀਂ ਲੋਕਾਂ ਨੂੰ ਦਿਓਗੇ, ਲੋਕਾਂ ਦੀ ਤਨਖਾਹਾਂ ਦਿਓਗੇ, ਲੋਕਾਂ ਨੂੰ ਰੈਗੂਲਰ ਕਰੋਗੇ।
ਹੋਰ ਵੀ ਜਿਹੜੀਆਂ ਯੋਜਨਾਵਾਂ ਬਣਾਈਆਂ ਗਈਆਂ ਸੀਗੀਆਂ ਸਿਵਲ ਹਸਪਤਾਲ ਨੂੰ ਅਪਗ੍ਰੇਡ ਕਰਨ ਦੇ ਲਈ, ਤੇ ਲਗਾਤਾਰ ਕੇਸਿਸ ਵੀ ਸਾਹਮਣੇ ਆ ਰਹੇ ਕਿ ਬਿਮਾਰੀ ਟੀਬੀ ਕੁਝ ਵੀ ਉੱਥੇ ਜਿਹੜੇ ਕੀ ਆ ਹੋਰ ਵੀ ਤੁਹਾਨੂੰ ਬਿਮਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਵਾ।
ਬਿਲਕੁਲ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਡਿਊਟੀ ਦੌਰਾਨ ਹੀ ਕਈ ਸਟਾਫ ਨਰਸਾਂ ਨੂੰ ਟੀਬੀ ਦੀ ਦਿੱਕਤ ਹੋ ਗਈ ਸੀ ਔਰ ਉਹ ਅੱਜ ਆਪਣਾ ਰਿਜ਼ਾਈਨ ਦੇ ਕੇ ਆਪਣਾ ਕੰਮ ਹੀ ਛੱਡ ਕੇ ਚਲੇ ਗਈਆਂ, ਕਿਉਂਕਿ 6500 ਇੱਕ ਤਾਂ ਕੰਮ ਕਰ ਰਹੇ ਨੇ, ਉੱਤੋਂ ਬਿਮਾਰੀਆਂ ਉਹਨਾਂ ਨੂੰ ਲੱਗ ਰਹੀਆਂ ਨੇ। ਔਰ ਸਾਡੀ ਜਿਹੜੀ ਇੱਕ ਸਟਾਫ ਸੀਗੀ ਰਜਨੀ ਸਾਥੀ ਜੀ, ਉਹਨਾਂ ਦੀ ਡੈਥ ਵੀ ਹੋ ਗਈ ਸੀ ਕਿਉਂਕਿ ਉਹਨਾਂ ਦੀ ਕਿਡਨੀ ਦੇ ਵਿੱਚ ਇਨਫੈਕਸ਼ਨ ਹੋ ਗਿਆ ਸੀ। ਕਿਸੇ ਵੀ ਸਰਕਾਰ ਦੇ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਨੂੰ ਨਾ ਤਾਂ ਕੋਈ ਮੁਆਵਜ਼ਾ ਦਿੱਤਾ। ਦੇਖੋ, ਇੱਕ ਪਾਸੇ ਕਿਸਾਨਾਂ ਦਾ ਅੰਦੋਲਨ ਸੀਗਾ, ਕਿਸਾਨਾਂ ਦੇ ਅੰਦੋਲਨ 'ਚ ਇੱਕ ਵਿਅਕਤੀ ਨੂੰ ਗੋਲੀ ਲੱਗਦੀ ਹੈ ਜਿਹਨੂੰ ਸਰਕਾਰ 1 ਕਰੋੜ ਰੁਪਏ ਦਿੰਦੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ, ਸਰਕਾਰ ਦੇ ਰਹੀ ਹੈ, ਲੇਕਿਨ ਇੱਕ ਲੇਡੀਜ਼ ਜਿਹੜੀ ਸਿਵਲ ਹਸਪਤਾਲ 'ਚ ਪਿਛਲੇ 7-8 ਸਾਲਾਂ ਤੋਂ ਕੰਮ ਕਰ ਰਹੀ ਸੀ, ਉਹਦੀ ਕਿਡਨੀ 'ਚ ਇਨਫੈਕਸ਼ਨ ਹੋਣ ਕਾਰਨ ਉਹਦੀ ਡੈਥ ਹੋ ਜਾਂਦੀ ਹੈ, ਤਾਂ ਉਸ ਨੂੰ ਕੋਈ ਪੁੱਛਦਾ ਨਹੀਂ, ਸਰਕਾਰ ਨੌਕਰੀ ਵੀ ਨਹੀਂ ਦਿੱਤੀ ਔਰ ਨਾ ਕੋਈ ਮੁਆਵਜ਼ਾ ਦਿੱਤਾ ਗਿਆ। ਬੜੇ ਦੁੱਖ ਦੀ ਗੱਲ ਹੈ, ਇਹ ਸਿਹਤ ਮਾਡਲ ਕਿੱਦਾਂ ਕਾਮਯਾਬ ਹੋਊਗਾ ਜਦੋਂ ਆਪਾਂ ਮੁਲਾਜ਼ਮਾਂ ਦਾ ਨਹੀਂ ਪੁੱਛਾਂਗੇ?
6 ਮਹੀਨੇ ਜਾਂ 4 ਮਹੀਨੇ ਪਹਿਲਾਂ ਭੁੱਖ ਹੜਤਾਲ ਵੀ ਕੀਤੀ ਜਾ ਰਹੀ ਸੀ ਤੁਹਾਡੇ ਹੱਕ ਦੇ ਵਿੱਚ। ਉਸ ਦੇ ਵਿੱਚ ਵੀ ਲੋਕ ਸਭਾ ਦੇ ਜਿਹੜੇ ਕੀ ਹੈ ਰਾਜਾ ਵੜਿੰਗ ਐਮਪੀ, ਮੈਂਬਰ ਆਫ ਪਾਰਲੀਮੈਂਟ ਆਏ ਸੀਗੇ Ludhiana ਦੇ ਸਿਵਲ ਹਸਪਤਾਲ ਦੇ ਵਿੱਚ, ਉਹਨਾਂ ਨੇ ਭੁੱਖ ਹੜਤਾਲ ਜਿਹੜੀ ਕੀ ਹੈ ਤੁੜਵਾਈ ਕਿ ਕੱਚੇ ਮੁਲਾਜ਼ਮਾਂ ਨੂੰ ਜਿਹੜੇ ਕੀ ਹੈ ਤਨਖਾਹਾਂ ਦਿੱਤੀਆਂ ਜਾਣਗੀਆਂ। ਕਿੰਨੀ ਕੁ ਦੇਰ ਹੋ ਗਈ ਸੀ ਉਸ ਟਾਈਮ ਤੇ ਹੁਣ ਟਾਈਮ ਦੀ ਤਨਖਾਹਾਂ ਰੁਕੀਆਂ ਹੋਈਆਂ ਸੀਗੀਆਂ?
ਬਿਲਕੁਲ, ਇਹ ਨਵੀਂ ਗੱਲ ਨਹੀਂ ਹੈ ਤਨਖਾਹਾਂ ਰੁਕਣ ਦਾ ਸਿਲਸਿਲਾ, ਕਿਉਂਕਿ ਤਨਖਾਹਾਂ ਹੁਣ ਪਿੱਛੇ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਤੋਂ, ਡਿਪਾਰਟਮੈਂਟ ਤੋਂ ਆਉਂਦੀ ਹੈ। ਪਹਿਲਾਂ ਸਿਵਲ ਹਸਪਤਾਲ ਦੇ ਫੰਡ ਚੋਂ ਹੀ ਆਉਂਦੀ ਸੀ, ਲੇਕਿਨ ਹੁਣ ਉੱਥੋਂ ਆਉਣ ਕਰਕੇ ਸਾਰੇ ਹੀ ਦਿੱਕਤ ਆਉਂਦੀ ਹੈ। ਪੂਰੇ ਪੰਜਾਬ ਦੀਆਂ ਜਿਹੜੀ ਤਨਖਾਹਾਂ ਉਹ ਰੁਕ ਕੇ ਆਉਂਦੀਆਂ ਨੇ। ਸੋ ਮੈਂ ਆਪ ਜੀ ਦੇ ਚੈਨਲ ਰਾਹੀਂ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਕੱਚੇ ਮੁਲਾਜ਼ਮਾਂ ਦੀ ਤਨਖਾਹ ਨਾ, ਕਿਉਂਕਿ ਪਹਿਲਾਂ ਹੀ 4500 ਤਨਖਾਹ ਹੈ। ਅੱਜ ਕਿਸੇ ਡੀਸੀ ਦੀ ਤਨਖਾਹ ਕਿਉਂ ਨਹੀਂ ਰੋਕੀ ਜਾਂਦੀ? ਪੁਲਿਸ ਕਮਿਸ਼ਨਰ ਦੀ ਤਨਖਾਹ ਕਿਉਂ ਨਹੀਂ ਰੋਕੀ ਜਾਂਦੀ? ਉਹਨਾਂ ਦੀ ਪਹਿਲੀ ਤਰੀਕ ਤਨਖਾਹ ਬਣ ਸਕਦੀ ਹੈ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਪਹਿਲੀ ਤਰੀਕ ਜੇ ਉਹਨਾਂ ਦੀ ਤਨਖਾਹ ਆ ਸਕਦੀ ਹੈ ਤਾਂ 4500 ਮਿਲਣ ਵਾਲਿਆਂ ਦੀ ਤਨਖਾਹ ਕਿਉਂ ਨਹੀਂ ਆ ਸਕਦੀ? ਉਹਨਾਂ ਲਈ ਕਾਨੂੰਨ ਵੱਖਰਾ ਕਿਉਂ? ਉਹ ਵੱਖਰੇ ਕਿਸ ਤਰ੍ਹਾਂ ਹੋ ਗਏ ਆ? ਇਹ ਭੇਦਭਾਵ ਕਿਉਂ? ਸਰਕਾਰ ਕਰ ਸਕਦੀ ਹੈ, ਬਹੁਤ ਕੁਝ ਕਰ ਸਕਦੀ ਹੈ, ਲੇਕਿਨ ਸਾਨੂੰ ਜਿਹੜੀ ਤਨਖਾਹਾਂ ਉਹ ਦੋ ਦੋ ਮਹੀਨੇ ਨਹੀਂ ਮਿਲਦੀਆਂ ਵਾ। ਇਹ ਬਹੁਤ ਸਾਡੇ ਨਾਲ ਧੱਕਾ ਹੋ ਰਿਹਾ। ਅਸੀਂ ਇਸ ਧੱਕੇ ਦੇ ਖਿਲਾਫ ਹਾਂ ਪੂਰੀ ਤਰ੍ਹਾਂ, ਔਰ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਮਰਨ ਅਨਸ਼ਨ ਕਰਨ ਤੋਂ ਵੀ ਪਿੱਛੇ ਨਹੀਂ ਹਟਾਂਗੇ।
ਦੇਖੋ ਭਈ, ਜਿਹੜਾ ਮਾਨ ਸਰਕਾਰ ਕਹਿੰਦੇ ਸੀਗੀ ਭਈ ਜਿਹੜਾ ਸਾਡਾ ਗ੍ਰੀਨ ਪੈਨ ਆ, ਉਹ ਅੱਜ ਅਸੀਂ ਸੁੱਤੀ ਸਰਕਾਰ ਨੂੰ ਜਗਾਉਣ ਆਏ ਆ ਵੀ ਜਿਹੜਾ ਤੁਹਾਡਾ ਗ੍ਰੀਨ ਪੈਨ ਦੀ ਸ਼ਾਹੀ ਮੁੱਕ ਗਈ ਹੋਣੀ ਆ ਸ਼ਾਇਦ, ਤੇ ਅਸੀਂ ਉਹਨੂੰ ਰਿਫਲ ਵੀ ਕਰਾ ਦਿੰਨੇ ਆ ਤੇ ਤੁਹਾਨੂੰ ਪੈਨ ਵੀ ਨਵਾਂ ਲੈ ਦਿੰਨੇ ਆ। ਸੋ ਗੱਲ ਪਤਾ ਕੀ ਸੀਗੀ, ਜਿਵੇਂ ਇਹ ਕੱਚੇ ਮੁਲਾਜ਼ਮ ਸੀਗੇ Civil Hospital ਦੇ ਵਿੱਚ, ਇਹ ਗੱਲ ਬੜੇ ਧਿਆਨ ਨਾਲ ਸੁਣਨ ਵਾਲੀ ਹੈ। ਕਿਉਂ? ਕਿਉਂਕਿ ਇਹ ਉਹ ਕੱਚੇ ਮੁਲਾਜ਼ਮ ਨੇ ਜਿਨ੍ਹਾਂ ਨੇ ਕੋਵਿਡ ਦੇ ਵਿੱਚ ਆਪਣਾ ਪਰਿਵਾਰ, ਆਪਣਾ ਆਪ ਨਾ ਦੇਖਦੇ ਹੋਏ ਤੇ ਉਹ ਡਾਕਟਰ ਜਿਹੜੇ ਪੱਕੇ ਨੇ ਉਹਨਾਂ ਦੀ ਜਗ੍ਹਾ ਤੇ ਵੀ ਡਿਊਟੀਆਂ ਕੀਤੀਆਂ, ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਡਿਊਟੀਆਂ ਕੀਤੀਆਂ, ਪਰ ਮਿਲਿਆ ਕੀ? ਮਿਲਿਆ ਉਹਨਾਂ ਨੂੰ ਡੀਸੀ ਰੇਟ ਤੱਕ ਨਹੀਂ ਕੀਤਾ ਗਿਆ। ਯਾਰ ਮੈਂ ਕਹਿੰਦਾ ਸ਼ਰਮ ਦੀ ਗੱਲ ਆ, ਪਰ ਇਹ ਗੱਲ ਹੈ ਜਿਹੜੀ ਬਹੁਤ ਦੁਖਦਾਈ ਹੈ। ਤੋਂ ਸੋ ਅੱਜ ਅਸੀਂ ਡੀਸੀ ਸਾਹਿਬ ਦੇ ਆਏ ਸੀਗੇ ਵੀ ਭਾਈ ਕੱਚੇ ਮੁਲਾਜ਼ਮ ਨੇ ਜਿਹੜੇ ਉਹ ਪੱਕੇ ਕਰਨੇ ਚਾਹੀਦੇ। ਕਿਉਂ? ਕਿਉਂਕਿ ਦੇਖੋ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਥੋੜਾ ਜਿਹਾ 4500 6500 ਅੱਜ ਕੱਲ ਘਰ ਨਹੀਂ ਚੱਲਦਾ। ਇੱਕ ਸਕੂਲ ਦੀ ਜਿਹੜੀ ਫੀਸ ਆ ਉਹ 10 ਤੋਂ 15,000 ਰੁਪਇਆ ਫੀਸ ਆ ਵੀ ਜਿਹੜੀ ਪੇ ਕਰਦੇ ਨੇ ਮਾਪੇ, ਤੇ ਸੋ ਇਹਨਾਂ ਦਾ ਯਾਰ ਘਰ ਕਿੱਥੋਂ ਚੱਲਣਾ? ਅਸੀਂ ਅੱਜ ਆਏ ਸੀ ਵੀ ਭਾਈ ਜਿਹੜੇ ਵਿਚਾਰੇ ਜਿਨ੍ਹਾਂ ਨੇ ਜਾਨ ਜੋਖਮ ਦੇ ਵਿੱਚ ਪਾ ਕੇ ਕੋਵਿਡ ਦੇ ਵਿੱਚ ਆਪਣਾ ਪਰਿਵਾਰ ਤੱਕ ਨਹੀਂ ਦੇਖਿਆ, ਉਹਨਾਂ ਮੁਲਾਜ਼ਮਾਂ ਨੂੰ ਪੱਕੇ ਕੀਤੇ ਜਾਣਾ ਚਾਹੀਦਾ।
ਕੱਚੇ ਮੁਲਾਜ਼ਮਾਂ ਦੀ ਆਵਾਜ਼ ਹੈ। ਦੇਖ ਸਕਦੇ ਹੋ ਕਿ ਅੱਜ ਪਰੇਸ਼ਾਨ ਹੋ ਕੇ ਜਿਹੜੇ ਕਿ ਅੱਜ ਡੀਸੀ ਦਫ਼ਤਰ ਦੇ ਵਿੱਚ ਮੰਗ ਪੱਤਰ ਦੇਣ ਆਏ ਆ। ਲਗਾਤਾਰ ਇਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾਂਦੇ ਨੇ, ਫਿਰ ਵੀ ਇਹਨਾਂ ਦੀ ਤਨਖਾਹਾਂ ਜਿਹੜੀਆਂ ਰੁਕ ਜਾਂਦੀਆਂ। ਕੀ ਕਾਰਨ ਹੈ ਐਸੇ ਤਨਖਾਹਾਂ ਰੁਕਣ ਦੇ? ਇਹ ਸਰਕਾਰਾਂ ਤੱਕ ਆਪਣੀਆਂ ਜਿਹੜੀ ਕਿ ਆਵਾਜ਼ ਪਹੁੰਚਾ ਰਹੀ ਹੈ। ਅੱਜ ਡੀਸੀ ਦਫ਼ਤਰ ਦੇ ਵਿੱਚ ਮੰਗ ਪੱਤਰ ਦੇਣ ਆਏ ਨੇ, ਆਸ਼ਵਾਸਨ ਬਿਲਕੁਲ ਮਿਲਿਆ ਹੋਇਆ ਹੈ। ਜੁੜਿਓ Ludhiana Live ਦੇ ਨਾਲ, ਹਨੀ ਦਾ ਯੂਐਮਪੀ ਰਿਪੋਰਟ। ਧੰਨਵਾਦ।